ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਉਹ ਤੁਹਾਡੀ ਮਰਜ਼ੀ ਹੈ। ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨਾ ਹੀ ਹੁੰਦਾ ਹੈ, ਬਾਕੀ 4.75 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ। ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ, ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ। ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ। ਅੱਛਾ, ਅਸੀਂ ਕੋਈ ਐਦਾਂ ਨਹੀਂ ਕਹਿੰਦੇ, ਨਾ ਮੈਂ ਕੋਈ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦਿਲ ਵਾਲੀ ਵੀ ਐਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ। ਉਹ ਕੰਮ ਤਾਂ ਮੈਂ ਕਰਦਾ ਨਹੀਂ। ਮੈਨੂੰ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ, ਜੇ ਪ੍ਰੋਜੈਕਟ ਵਧੀਆ, ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਨਹੀਂ, ਉਹ ਬਾਅਦ ਦੀਆਂ ਗੱਲਾਂ। ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ। ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ, ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ। ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਪੰਜਾਬ ਦੀ ਸਰਕਾਰ ਦੀ ਧੁਰੀ ਬਣੋਗੇ, ਬਣ ਗਏ। ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ, ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ, ਸੀਵਰੇਜ ਪਾਉਣ ਦੀ, ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ, ਦੱਸੋ ਕਿੱਥੇ ਨੇ, ਪਾਈਪਾਂ ਪਾਈਏ ਤੇ ਨਹਿਰਾਂ 'ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ। ਕਈ ਪਿੰਡਾਂ ਦੀ ਤੁਸੀਂ ਵੀਡੀਓ ਦੇਖੀ ਹੋਣੀ ਆ, 35-35 40-40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ, ਥੱਲੋਂ ਧਰਤੀ 'ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ। ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ। ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ, 16 ਮਾਰਚ 2022 ਨੂੰ ਸਰਕਾਰ ਬਣੀ ਸੀ, ਸਹੁੰ ਚੁੱਕੀ ਸੀ, ਖਟਕੜ ਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਭਗਤ ਸਿੰਘ ਦੇ ਪਿੰਡ। ਉਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ, 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ। ਸਿਰਫ 2 ਸਾਲਾਂ 'ਚ 84% ਤੇ ਆ ਗਏ ਜੀ ਅੱਜ, 84% ਤੇ, 4 ਗੁਣਾ ਵੱਧ ਗਿਆ। ਤੁਹਾਡੇ ਪਿੰਡਾਂ 'ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ, ਬਹੁਤ ਸਾਰੇ ਖਾਲਾਂ 'ਚ ਪਾਣੀ ਆਇਆ ਹੋਣਾ, ਔਰ ਜਿਹੜਾ ਉਹ ਪਾਣੀ ਹੈ ਨਾ, ਹੈਗਾ ਵੀ ਮਿਨਰਲ ਹੈ, ਉਹ 'ਚ ਤੱਤ ਨੇ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਥੱਲੇ ਤਾਂ ਹੁਣ 600 ਫੁੱਟ ਤੇ ਜਾ ਵੜੇ, ਗਰਮ ਪਾਣੀ ਆਉਣ ਲੱਗ ਗਿਆ, ਤੱਤਾ ਆਉਂਦਾ ਨਾ ਹੁਣ। ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਠੰਡੇ ਠੰਡੇ ਪਾਣੀ 'ਚ ਬੋਰ ਥੱਲੇ ਨਹਾ ਲਾਂਗੇ, ਔਲੂ 'ਚ ਜਾਂ ਖੇਲ ਕਹਿ ਦਿੰਦੇ ਆ, ਚਬੱਚਾ ਵੀ ਕਹਿ ਦਿੰਦੇ ਆ, ਗਰਮ ਆਉਂਦਾ ਹੁਣ ਤਾਂ। ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਹੋਈ ਵੀ ਕਿਸੇ ਟਿਊਬਵੈੱਲ ਤੇ ਡੇਕ ਹੀ ਹੋਵੇ। ਪਹਿਲਾਂ ਇਹ ਦੋ ਡੇਕਾਂ, ਇੱਕ ਟਾਹਲੀ ਹੈ ਨਾ, ਉੱਥੇ ਬਹਿ ਕੇ ਰੋਟੀ ਖਾਂਦੇ ਸੀ, ਚਾਹ ਬਣਾਉਂਦੇ ਸੀ। ਇੱਕ ਆਹ ਕੰਮ ਜ਼ਰੂਰ ਕਰਨਾ ਹੈ, ਆਪਦੇ ਪਿੰਡਾਂ 'ਚ ਜਾਂਦੇ ਰਾਹਾਂ ਨੂੰ ਫਿਰਨੀਆਂ।